ਪਾਸੋਂ ਪ੍ਰਾਪਤ ਹੋਵੇ। ਗੁਰਮਤਿ ਨੇ ਸਮੁੱਚੀ ਮਨੁੱਖਤਾ ਦੇ ਵਿੱਚ ਇੱਕੋ ਲਕੀਰ ਖਿੱਚੀ ਹੈ। ਇੱਕ ਪਾਸੇ ਗੁਰਮੁਖ ਖੜ੍ਹੇ ਕਰ ਦਿੱਤੇ, ਇੱਕ ਪਾਸੇ ਮਨਮੁਖ ਖੜ੍ਹੇ ਕਰ ਦਿੱਤੇ ਹਨ। ਗੁਰਮੁਖ ਉਹ ਹੁੰਦੇ ਹਨ ਜੋ ਸਾਰਾ ਕੁਝ ਗੁਰੂ ਦੇ ਮੁਤਾਬਕ ਕਰਦੇ ਆ ਜੀ। ਖਾਂਦੇ ਵੀ ਗੁਰੂ ਦੇ ਮੁਤਾਬਕ ਆ, ਪਹਿਨਦੇ ਵੀ ਗੁਰੂ ਦੇ ਮੁਤਾਬਕ ਆ, ਚੱਲਦੇ ਵੀ ਗੁਰੂ ਦੇ ਮੁਤਾਬਕ ਆ। ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਆਨੰਦ ਬਣਿਆ ਹੁੰਦਾ ਹੈ ਜੀ। ਗੁਰਮੁਖ ਦਾ ਮਤਲਬ ਹੈ ਜਿਹੜਾ ਮੂੰਹ ਹਰ ਵੇਲੇ ਗੁਰੂ ਵਾਲੇ ਪਾਸੇ ਰਹਿੰਦਾ ਹੈ। ਗੁਰਮੁਖ, ਗੁਰੂ ਵਾਲੇ ਪਾਸੇ ਮੂੰਹ ਉਹਦਾ ਹੈ। ਤੇ ਨੰਬਰ 2 ਤੇ ਦੂਜੇ ਪਾਸੇ ਉਹ ਲੋਕ ਖੜ੍ਹੇ ਕੀਤੇ ਨੇ ਜਿਨ੍ਹਾਂ ਦਾ ਮੂੰਹ ਆਪਣੇ ਮਨ ਵਾਲੇ ਪਾਸੇ, ਜੋ ਮਨ ਕਹਿੰਦਾ ਉਹ ਖਾਂਦੇ ਆ, ਜੋ ਮਨ ਕਹਿੰਦਾ ਉਹ ਸੁਣਦੇ ਆ, ਜੋ ਮਨ ਕਹਿੰਦਾ ਉਹ ਪਾਉਂਦੇ ਆ। ਆਹ ਇੱਕ ਲਕੀਰ ਜਿਹੜੀ ਹੈ ਗੁਰਮਤਿ ਨੇ ਮਨੁੱਖਤਾ ਦੇ ਵਿੱਚ ਖਿੱਚੀ ਹੈ ਜੀ। ਭਾਵੇਂ ਦੁਨੀਆ ਦੇ ਵਿੱਚ ਸਾਧ ਸੰਗਤ ਜਾਤ ਦੇ ਆਧਾਰ 'ਤੇ ਲੋਕਾਂ ਨੂੰ ਵੰਡਿਆ ਗਿਆ, ਧਰਮ ਦੇ ਨਾਂ 'ਤੇ ਵੰਡਿਆ ਗਿਆ ਜੀ, ਕਿੱਤਿਆਂ ਦੇ ਆਧਾਰ 'ਤੇ ਦੁਨੀਆ ਨੂੰ ਵੰਡਿਆ ਗਿਆ, ਪਰ ਗੁਰਮਤਿ ਨੇ ਇੱਕੋ ਲਾਈਨ ਖਿੱਚੀ ਹੈ, ਗੁਰਮੁਖ ਤੇ ਮਨਮੁਖ। ਇੱਕ ਪਾਸੇ ਗੁਰਮੁਖ ਖੜ੍ਹੇ ਕਰ ਦਿੱਤੇ, ਇੱਕ ਪਾਸੇ ਮਨਮੁਖ ਖੜ੍ਹੇ ਕਰ ਦਿੱਤੇ। ਗੁਰਮੁਖ ਉਹ ਨੇ ਜਿਹੜੇ ਗੁਰੂ ਮੁਤਾਬਕ ਉਹ ਕਰਕੇ ਚੱਲ ਪੈਂਦੇ, ਮਨਮੁਖ ਉਹ ਨੇ ਜਿਹੜੇ ਸਾਰੀ ਉਮਰ ਆਪਣੇ ਮਨ ਦੇ ਮਗਰ ਚੱਲਦੇ ਰਹਿੰਦੇ ਆ ਜੀ। ਤੇ ਮਨ ਦੇ ਤਲ 'ਤੇ ਲਏ ਹੋਏ ਫੈਸਲੇ ਸਾਰੇ ਹੀ ਜ਼ਿਆਦਾਤਰ ਗਲਤ ਹੀ ਹੁੰਦੇ ਹਨ। ਜਿੰਨਾ ਚਿਰ ਸੱਚ ਦੀ ਸੰਗਤ ਇਸ ਮਨ ਨੂੰ ਨਹੀਂ ਮਿਲਦੀ, ਇਸ ਮਨ ਦੇ ਸਾਰੇ ਫੈਸਲੇ ਗਲਤ ਹਨ। ਤੇ ਜਦੋਂ ਸਤਿਗੁਰੂ ਦੀ ਬਾਣੀ ਇਸ ਮਨ ਦਾ ਸਾਧ ਸੰਗਤ ਸਹਾਰਾ ਬਣ ਜਾਂਦੀ ਹੈ, ਗੁਰੂ ਦਾ ਸ਼ਬਦ ਇਹਦਾ ਆਸਰਾ ਬਣ ਜਾਂਦਾ ਹੈ, ਤੇ ਮਨ ਦੇ ਕੀਤੇ ਸਾਰੇ ਫੈਸਲੇ ਸਹੀ ਹੁੰਦੇ ਹਨ ਜੀ। ਫਿਰ ਉਹੀ ਲੋਕ ਗੁਰਮੁਖ ਬਣ ਜਾਂਦੇ ਹਨ। ਸੋ ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਮੇਰੇ ਮਾਲਕ ਜੀ, ਜਿਸ ਉੱਪਰ ਤੁਹਾਡੀ ਕਿਰਪਾ ਮਿਹਰ ਹੋ ਜਾਂਦੀ ਆ, ਉਹਨੂੰ ਤੁਸੀਂ ਗੁਰਮੁਖ ਆਪਣਾ ਬਣਾ ਲੈਂਦੇ ਹੋ, ਉਹਨੂੰ ਗੁਰਮੁਖ ਦਾ ਪੱਖ ਸਮਝਾ ਦਿੰਦੇ ਹੋ, ਮਨਮੁਖਾਂ ਵਾਲੇ ਪੱਖ ਚਲੇ ਜਾਂਦੇ ਹਨ। ਤੁਸੀਂ ਆਪ ਹੀ ਕਿਰਪਾ ਕਰਕੇ ਕਿਸੇ ਉੱਤੇ ਮਿਹਰਬਾਨ ਹੋ ਕਰਕੇ ਆਪਣੇ ਨਾਲ ਜੋੜਦੇ ਹੋ। ਮੇਰੇ ਮਾਲਕ ਜੀ, ਇਹ ਤੁਹਾਡੀ ਕਿਰਪਾ ਹੈ, ਤੁਹਾਡੀ ਮਿਹਰ ਹੈ, ਤੁਹਾਡੀ ਰਹਿਮਤ ਹੈ। ਤੋ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ। ਅੰਮ੍ਰਿਤ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੀ ਸੇਵਾ ਹੈ। ਨਿਤਨੇਮ ਦੀਆਂ ਬਾਣੀਆਂ, ਹੁਕਮਨਾਮਾ ਸਾਹਿਬ ਗੁਰੂ ਸਾਹਿਬ ਜੀ ਦੇ ਵਜ਼ੀਰ ਨੇ ਸਾਨੂੰ ਸਰਵਣ ਕਰਵਾਇਆ ਹੈ, ਉਹਨਾਂ ਦੇ ਪਾਸੋਂ ਆਪਾਂ ਸਰਵਣ ਕੀਤਾ ਹੈ। ਪਾਵਨ ਬਾਣੀ, ਬੜੀ ਮਹਿੰਗੀ ਬਾਣੀ, ਬਹੁਤ ਹੀ ਆਨੰਦ ਵਾਲੀ ਬਾਣੀ ਹੈ, ਗਿਆਨ ਵਾਲੀ ਬਾਣੀ, ਸ਼੍ਰੀ ਆਸਾ ਜੀ ਦੀ ਵਾਰ ਦੀ ਪਾਵਨ ਬਾਣੀ।
ਜੇਕਰ ਅਸੀਂ ਆਸਾ ਜੀ ਦੀ ਵਾਰ ਦੀ ਬਾਣੀ ਨੂੰ ਸਮਝ ਲਈਏ, ਵੈਸੇ ਤਾਂ ਕੋਸ਼ਿਸ਼ ਕਰਨੀ ਚਾਹੀਦੀ ਅਸੀਂ ਸਾਰੇ ਉਹਨੂੰ ਅਰਥਾਂ ਸਮੇਤ ਪੜ੍ਹੀਏ ਜੀ, ਆਸਾ ਜੀ ਦੀ ਵਾਰ ਦੀ ਬਾਣੀ ਨੂੰ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਉਦਾਹਰਨਾਂ ਦੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਧਰਮ ਦੇ ਬੁਰਕੇ ਦੇ ਹੇਠ, ਧਰਮ ਦੇ ਬਾਣੇ ਹੇਠ ਕਿੱਥੇ-ਕਿੱਥੇ ਅਧਰਮ ਹੋ ਰਿਹਾ ਹੈ, ਕਿੱਥੇ-ਕਿੱਥੇ ਅਗਿਆਨਤਾ ਹੈ, ਬਹੁਤ ਪ੍ਰੇਮ ਨਾਲ ਇਹ ਗੱਲ ਮਹਾਰਾਜ ਜੀ ਨੇ ਸਾਨੂੰ ਸਮਝਾਈ ਹੈ ਜੀ। ਸੱਚੇ ਰੱਬ ਦੇ ਪਿਆਰੇ ਆਪਾਂ ਕਿਵੇਂ ਬਣ ਸਕਦੇ ਹਾਂ ਜੀ। ਬੜੀਆਂ ਪਿਆਰੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੀ। ਇੱਕ ਮਹਾਰਾਜ ਜੀ ਦੀ ਬੜੀ ਕੀਮਤੀ ਉਦਾਹਰਨ ਹੈ, ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ। ਸੋ ਮਹਾਰਾਜ ਕਹਿੰਦੇ ਨੌਕਰ ਤਾਂ ਉਹੀ ਚੰਗਾ ਹੁੰਦਾ ਜਿਹੜਾ ਖਸਮ ਦੇ ਮਾਲਕ ਦੇ ਮੁਤਾਬਕ ਚੱਲੇ ਜੀ। ਆਪਣੇ ਮਾਲਕ ਦੇ ਮੁਤਾਬਕ ਕੋਈ ਨੌਕਰ ਚੱਲੇ ਤਾਂ ਉਹਨੂੰ ਬੜੀਆਂ ਖੁਸ਼ੀਆਂ ਮਿਲਦੀਆਂ ਨੇ, ਤਨਖਾਹ ਵੀ ਵੱਧ ਮਿਲਦੀ ਹੈ ਤੇ ਉਹਨੂੰ ਸਤਿਕਾਰ ਵੀ ਦੂਜਿਆਂ ਨਾਲੋਂ ਵੱਧ ਮਿਲਦਾ ਹੈ ਜੀ। ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ, ਵੀ ਜੇ ਉਹ ਆਪਣੇ ਮਾਲਕ ਦੇ ਮੁਤਾਬਕ ਮਾਲਕ ਦੇ ਕਹਿਣੇ ਵਿੱਚ ਚੱਲਦਾ, ਉਹਦੇ ਅਨੁਸਾਰ ਉਹ ਕਰਕੇ ਚੱਲਦਾ, ਉਹਨੂੰ ਸਾਰਾ ਕੁਝ ਵੱਧ ਮਿਲਦਾ। ਫਿਰ ਤਨਖਾਹ ਵੀ ਵੱਧ ਮਿਲੂ, 5000 ਜੇਕਰ ਦਿੰਦੇ ਹਾਂ ਤੇ 500 ਵੱਧ ਹੀ ਦਿਆਂਗੇ ਉਹਨੂੰ, ਹੋਰ ਲੀੜਾ ਕੱਪੜਾ ਬਹੁਤ ਕੁਝ ਨੌਕਰ ਲੈ ਜਾਂਦਾ। ਫਿਰ ਮਹਾਰਾਜ ਕਹਿੰਦੇ ਕੋਈ ਹੁਕਮਾਂ ਦੇ ਵਿੱਚ ਚੱਲੇ ਦੁਨਿਆਵੀ ਤੌਰ 'ਤੇ ਇੱਕ ਨੌਕਰ, ਉਹਨੂੰ ਸਾਰਾ ਕੁਝ ਮਿਲਦਾ ਹੈ। ਬਸ ਇੱਥੋਂ ਹੀ ਆ ਨੁਕਤਾ ਮਹਾਰਾਜ ਕਹਿੰਦੇ ਸਮਝ ਲਓ, ਜਿਹਨੂੰ ਗੁਰੂ ਦੇ ਮੁਤਾਬਕ ਹੋ ਕਰਕੇ ਚੱਲਣਾ ਆ ਗਿਆ ਨਾ, ਜਿਹੜਾ ਇੱਦਾਂ ਗੁਰੂ ਦੇ ਅਦਬ ਵਿੱਚ, ਗੁਰੂ ਦੇ ਭੈ ਵਿੱਚ ਰਹਿੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਜ ਨਹੀਂ ਤੇ ਕੱਲ੍ਹ ਸਾਰੀਆਂ ਦਾਤਾਂ ਉਹਨੂੰ ਮਿਲ ਹੀ ਜਾਂਦੀਆਂ ਨੇ। ਅੱਜ ਨਹੀਂ ਤੇ ਕੱਲ੍ਹ ਉਹਨੇ ਪ੍ਰੇਮ ਰਸ ਦੇ ਵਿੱਚ ਮਹਾਰਾਜ ਕਹਿੰਦੇ ਜੁੜ ਹੀ ਜਾਣਾ ਹੈ ਜੀ, ਜਿੱਥੇ ਮਾਲਕ ਦੀ ਕਿਰਪਾ ਹੋ ਜਾਂਦੀ। ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ, ਹੁਰਮਤ ਇਸਨੂੰ ਅਗਲੀ ਉਹ ਵਜੋਂ ਪੇ ਦੂਣਾ ਖਾਏ। ਵਜੋਂ ਹੁੰਦਾ ਤਨਖਾਹ, ਤਨਖਾਹ ਵੀ ਜ਼ਿਆਦਾ ਤੇ ਇੱਜ਼ਤ ਵੀ ਵੱਧ, ਹੁਰਮਤ ਹੁੰਦੀ ਇੱਜ਼ਤ, ਉਹ ਵਜੋਂ ਪੇ ਦੂਣਾ ਖਾਏ। ਫਿਰ ਅਗਲਾ ਬਚਨ ਮਹਾਰਾਜ ਜੀ ਨੇ ਅਗਲਾ ਪੱਖ ਵੀ ਰੱਖ ਦਿੱਤਾ ਵੀ ਜੇ ਕਿਤੇ ਨੌਕਰ ਦੇ ਅੰਦਰ ਆ ਜਾਵੇ ਹੰਕਾਰ, ਵੀ ਜਿੱਥੇ ਮਾਲਕ ਬੈਠਾ ਹੋਵੇ ਉਹ ਵੀ ਜਾ ਕਰਕੇ ਦੌੜ ਕਰਕੇ ਉੱਥੇ ਬਹਿ ਜਾਇਆ ਕਰੇ ਜੀ ਨਾਲ ਹੀ ਉਹਦੇ ਬਰਾਬਰ, ਤੇ ਫਿਰ ਉਹਨੂੰ ਕੀ ਮਿਲਦਾ ਹੈ ਜੀ? ਕੁਛ ਵੀ ਮਾਲਕ ਦੇ ਪਾਸੋਂ ਪ੍ਰਾਪਤ ਨਹੀਂ ਕਰ ਸਕਦਾ। ਉਹਦੀ ਤਨਖਾਹ ਵੀ ਜਾਂਦੀ ਹੈ ਤੇ ਇੱਜ਼ਤ ਵੀ ਉਹਦੀ ਸਾਧ ਸੰਗਤ ਖੁਆਰ ਹੁੰਦੀ ਹੈ। ਫਿਰ ਖਸਮੈ ਕਰੇ ਬਰਾਬਰੀ, ਫਿਰ ਗੈਰ ਤੇ ਅੰਦਰ ਪਾਏ, ਉਹ ਵਜੋਂ ਗਵਾਏ ਅਗਲਾ ਮੋਹੇ ਮੋਹ ਪਾਣਾ ਖਾਏ। ਜੇਕਰ ਉਹੀ ਨੌਕਰ ਮਾਲਕ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦੇਵੇ ਤੇ ਮਾਲਕ ਧੱਕੇ ਮਾਰ ਕਰਕੇ ਘਰੋਂ ਵੀ ਕੱਢ ਦਿੰਦਾ ਜੀ। ਫਿਰ ਇਹ ਗੱਲ ਸਾਨੂੰ ਸਮਝਾਉਣ ਵਾਸਤੇ ਵੀ ਜੇ ਆਪਾਂ ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੇ ਅਨੁਸਾਰ ਚੱਲੀਏ ਤੇ ਭਾਈ ਤੁਹਾਨੂੰ ਦਾਤਾਂ ਵੀ ਵੱਧ ਮਿਲ ਜਾਣਗੀਆਂ। ਤੇ ਮਹਾਰਾਜ ਕਹਿੰਦੇ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਿਆਰ ਸਤਿਕਾਰ ਵੀ ਤੁਹਾਨੂੰ ਜ਼ਿਆਦਾ ਮਿਲੇਗਾ ਜੇ ਸਾਨੂੰ ਗੁਰੂ ਦੇ ਹੁਕਮਾਂ ਦੇ ਵਿੱਚ ਚੱਲਣਾ ਆ ਜਾਏ। ਜੇ ਕਿਤੇ ਗੁਰੂ ਦੇ ਮੁਤਾਬਕ ਅਸੀਂ ਪਹਿਨ ਲਈਏ, ਗੁਰੂ ਦੇ ਮੁਤਾਬਕ ਛਕਣਾ ਸ਼ੁਰੂ ਕਰ ਦਈਏ, ਗੁਰੂ ਦੇ ਮੁਤਾਬਕ ਰਹਿਣਾ ਸਹਿਣਾ ਸ਼ੁਰੂ ਕਰ ਦਈਏ ਤੇ ਜੀਵਨ ਸਫਲ ਹੋ ਜਾਂਦਾ ਹੈ ਜੀ। ਸਾਧ ਸੰਗਤ, ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਪਾਵਨ ਸ਼ਬਦ ਦੀਨ ਅਤੇ ਦੁਨੀਆ ਦੇ ਮਾਲਕ।